ਵੀਰ ਦਸਤਾਰ ਦੀ ਮਰੀ ਜਾਂਦੀ ਹੈ ਹੁਣ ਤੁਸੀਂ ਜੀਵਾ ਬਾਈ ਉਹ ਹੋਵੇ ਬਾਈ ਹੱਥ ਲੱਗਿਆ ਹੁਣ ਮੇਰਾ ਮੇਰਾ ਰੋਣਾ ਨਹੀਂ ਬੱਸ ਹੁਣ ਇਹਨੂੰ ਤੁਸੀਂ ਪਿਆਰ ਕਰੀਂ ਰੋਣਾ ਕੋਈ ਗੱਲ ਨਹੀਂ ਉਹਦੀ ਬੱਚੇ ਦੀ ਕੀ ਇਹਦੀ ਕਿੰਨੀ ਉਮਰ ਆ ਜੀ ਕੋਈ ਦੇਖੋ ਬੇਟਾ ਹੌਦਰੇ ਬੋਲ ਮਾਦਾ ਆਏ ਬਾਰਾ ਇੱਟ ਲੰਗਾ ਬਾਰ ਕਰਨਾ ਬੈਠ ਜਾਣਾ ਉਹਨਾਂ ਥੋੜਾ ਰਿਲੈਕਸ ਹੋ ਜਾ ਵੀਰ ਲੈ ਪਾਣੀ ਚਾਹ ਤਾਹ ਤਾਹ ਕਿਹਦੇ ਬੁੱਤ ਜੋ ਬੋਲਦਾ ਬਾਬਾ ਜੀ ਜਿੰਦਗਾ ਸੇੜੇ ਪੁੱਤ ਨੇ ਵੀ ਗਲੂੜੇ ਕਰ ਦਿੱਕੇ ਆ ਰਬਾ ਆ ਰਬਾ ਮਾਤਾ ਜੀ ਕੀ ਕਰੋਗੇ ਅੱਜ ਬੱਚੇ ਪੋਤੇ ਨੂੰ ਮਿਲੇਓ ਅਸਲੋ ਜੀ ਇਹ ਰਿਕਰਤਨਾ ਚ ਆਪੇ ਪੁੱਤ ਨੂੰ ਕਹਿੰਦੇ ਆ ਬੱਚਾ ਤਾਂ ਮਨ੍ਹਾਦੇ ਸਾਨੂੰ ਅਸਲੋ ਕਹਿ ਰਦਾ ਦੀ ਮੈਂ ਕਿਤੇ ਪੜਨ ਲਾ ਆਂਦਾ ਫਿਰ ਸੁਣ ਚ ਇਹ ਗੱਲ ਆਈ ਵੀ ਉਹਦੇ ਪਰਿਵਾਰ ਚ ਕਿਸੇ ਹੋਰ ਬੱਚੇ ਨਾਲ ਉਧਰ ਬੈਠ ਜਾਓ ਉਧਰ ਬੈਠ ਜਾਓ ਨਾਲ ਕਿ ਤੁਸਲੇ ਜੀ ਦੇ ਬੱਚਿਆਂ ਨਾਲ ਗੱਲ ਕਰਾਂਦਾ ਦੀ ਵੀ ਤੇਰਾ ਕੋਟ ਬਿਲਕੁਲ ਠੀਕਾ ਜਿਸ ਕਰਨਾ ਆ ਵੀ ਮਰ ਜਿੰਦਾਂ ਆ ਅਦਾ ਵਸ ਗੁਲੇ ਪਹਾਏ ਫੁਟਾਲੇ ਨਾ ਅਦਾ ਵਸ ਗੁਲੇ ਪਹਾਏ m n u r u t saya, ini pasti kecil saja. ਓ ਯਾ ਤੇਰਾ ਇਹਨਾਂ ਨੂੰ ਵੀ ਲਿਆਉਂਦਾ ਬਸ ਬਰ ਬਰ ਜੀਉਦੀ ਹੈ ਮਾਂ ਡੁੱਪੀ ਪਾ ਬਿਲਾ ਜੀ 마ਸੂਮ ਰੋ ਰਿਹਾ ਵਿਚਾਰਾ ਇੱਕ ਵੜੀ ਕੋਡ ਲਾਈਟ ਬੰਦ ਲਾਈਟ ਦੋ ਯਾਰ ਸੈਣੀ ਵੀ ਚੱਲ ਆ ਪਾਜੀ ਥੋੜਾ ਕੈਮਰਾ ਇਧਰ ਕਰ ਦਿਓ ਕਿਦੋਂ ਦਾ ਫਿਰਨ ਨੂੰ ਪਤਾ ਹੀ ਨਹੀਂ ਹੈ ਕਿੱਥੇ ਗਿਆ ਇਹ ਕਹਿੰਦੇ ਅਸੀਂ ਪੁੱਛਿਆ ਵੀ ਬਾਪ ਕਹਿੰਦਾ ਕਿ ਮੈਂ 3.5 ਲੱਖ ਚ ਵੇਚਤਾ ਜੀ ਰਚਣਾ ਜੀ ਇਹ ਗੱਲ ਇਹ ਦੋ ਸੁਪੋਕੀ ਦੀ ਫੇਰ ਉਹ ਕਹਿੰਦਾ ਮੈਂ 3.5 ਲੱਖ ਲਾ ਕੇ ਵੇਚਿਆ ਇਹਨੇ ਬੜਾ ਗਿਆ ਸਾਡੀ ਗੱਲਬਾਤ ਕਰਾਉਂਦੇ ਸ਼ਨੀ ਭਾਈ ਜੀ ਥੋੜਾ ਇਧਰ ਨੂੰ ਆ ਜਾਓ ਉਹਨਾਂ ਨੇ ਗੱਲ ਨਹੀਂ ਕਰਾਈ ਉਹ ਬਸ ਇੱਨੇ ਛੋਟ ਗਿਆ ਬੱਚਾ ਸਾਈਡ ਕਰ ਦਿਓ ਬੱਚੇ ਨੂੰ ਪਿੱਛੇ ਕਰ ਦਿਓ ਕੋਈ ਨਹੀਂ ਆਉਂਦਾ ਨਹੀਂ ਨਹੀਂ ਕਰਨਾ ਹਾਂ ਹਾਂ ਨਹੀਂ ਇਹ ਉਹਦਾ ਬੱਚਾ ਜੀ ਭਰਾ ਜੀ ਉਹਦਾ ਕੋਈ ਨਹੀਂ ਇਹ ਤਾਂ ਠੀਕ ਆਜੋ ਆਜੋ ਦੇਖੋ ਪਾਜੀ ਪਿੱਛੇ ਆਜੋ ਪਾਜੀ ਕੋਈ ਨਹੀਂ ਕੋਈ ਆਜੋ ਪਿੱਛੇ ਆਜੋ ਪਾਜੀ ਇਹਨਾਂ ਨੂੰ ਕਰਮ ਕਰਮ ਪਾਜੀ ਇਹਨਾਂ ਨੂੰ ਕਰਮ ਕਰਮ ਲੱਗੇਗੇ ਇਹਨਾ ਮੇਰਾ ਗੁਰਪ੍ਰੀਤ ਸਿੰਘ ਇਹ ਕੀ ਲੱਗਦਾ ਬੰਦੀ ਇਹ ਹਾਂ ਚਾਚਾ ਜੀ ਕੀ ਮਸਲਾ ਸੀ ਕਿਵੇਂ ਪਤਾ ਲੱਗੇ ਕਿ ਤੁਹਾਡਾ ਬੱਚਾ ਹੋ ਗਿਆ ਤੇ ਬਾਬਾ ਜੀ ਇਹ ਵੀਡੀਓ ਪਾਈ ਪਤਾ ਲੱਗਾ ਵੀ ਬਾਬਾ ਜੀ ਨਾਲ ਕਨੈਕਟ ਹੋਇਆ ਤੇ ਇਹਨਾਂ ਨੇ ਜੀ ਬੱਚੇ ਦਾ ਬਾਪ ਕਿੱਥੇ ਹੈ ਬੱਚੇ ਦਾ ਬਾਪ ਗੱਡੀ ਦੇ ਡਰਾਈਵਰ ਘਾਟੀ ਵਾਲੀ ਲਾਈਨ ਤੇ ਚੱਲਦਾ ਉਧਰ ਤੇ ਉਧਰ ਹੀ ਆ ਕਿਹਾ ਜਾ ਰਿਹਾ ਕਿ ਬੱਚਾ ਵੇਚ ਦਿੱਤਾ ਹੈ ਹਾਂ ਜੀ ਬਾਬਾ ਸਾਰਾ ਸਾਰੀ ਇੱਕ ਸੱਚੀ ਗੱਲ ਆ ਤੇ ਸਾਢੇ 3 ਲੱਖ ਰੁਪਏ ਦਾ ਵੇਚਿਆ ਨੇ ਮਸਲਾ ਕੀ ਹੈ ਦਾਸਲੇ ਸਾਰਾ ਮਸਲਾ ਹੈ ਯਾਰ ਜੀ ਅਸੀਂ ਇਹਨੂੰ ਪੁੱਛਦੇ ਰਹੇ ਆ ਕਿ ਆਹ ਦਾ ਸਾਢੇ 3 ਲੱਖ ਦਾ ਮੈਂ ਵੇਚਤਾ ਮੂੰਹੋਂ ਇਹਦੇ ਸਾਢੇ 3 ਲੱਖ ਨਿਕਲ ਆਉਂਦਾ ਚਾਹ ਨਹੀਂ ਕਰ ਦਿਲ ਮੈਂ ਸਮਝ ਗਿਆ ਮਾ ਫਿਰ ਮੁੜ ਕੇ ਆਂਦਾ ਨਹੀਂ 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 ਇੱਕ ਵਾਰ ਦੋ ਵਾਰਾਂ ਨਹੀਂ ਕਿਹਾ ਮੈਨੂੰ ਮੈਂ ਬਨ ਗਿਆ ਮੈਂ ਆਂਦਾ ਰਿਹਾ ਮੇਰੀ ਗੱਲ ਕਰਾ ਦੇ ਇਹਨੇ ਆਹਾ ਨਹੀਂ ਉਹਦੇ ਮੇਰੇ ਥਾਲੀ ਕੋਲਾ ਉਹ ਕਦੀ ਕਿਤੇ ਆ ਦਿੰਦਾ ਸੀ ਕਦੀ ਕਿਤੇ ਆ ਦਿੰਦਾ ਸੀ ਅੱਜ ਲੈ ਆਉਣਾ ਸਵੇਰੇ ਲੈ ਆਉਣਾ ਤੇ ਥਾਲ ਨਾ ਗਿਆ ਇਸ ਤਰ੍ਹਾਂ ਹੀ ਤੇ ਕਿਸ ਮਸਲੇ ਨੂੰ ਲੈ ਕੇ ਇਹਨਾਂ ਦਾ ਵਿਵਾਦ ਹੋਇਆ પતિ ਪਤਨੀ ਦਾ ਓਏ ਇਹਨੇ ਪਹਿਲਾਂ ਵਿਆਹ ਕਰਾਇਆ 2 ਸਾਲ ਪਹਿਲਾਂ ਤੇ ਇਹਨੇ ਮੈਂ ਘਰੇ ਖਰਚਾ ਮੈਨੂੰ ਚਲਾਉਣਾ ਇਹ ਪੈਸਾ ਕੋਈ ਨਹੀਂ ਪਉਂਦਾ ਸੀ ਉਹ ਪਤਨੀ ਫਿਰ ਛੱਡ ਕੇ ਚਲ ਗਈ ਉਹ ਜਵਾਬ ਬੱਚੇ ਮੇਰੇ ਕੋਲ ਹੀ ਇਹ ਮੁੜ ਕੇ ਲੈ ਗਿਆ ਇਹ ਇਹਨੇ ਪ੍ਰਿਆ ਕਰੀਤਾ ਉੱਥੇ ਚਲ ਗਿਆ ਤੇ ਜਵਾਬ ਬੱਚੇ ਮੇਰੇ ਕੋਲ ਰਹਿ ਗਏ ਕੁਛ ਨਾ ਹਾਂਜੀ ਕੀ ਨਾਮ ਮੱਦੇ ਤੁਹਾਡਾ ਹਜਿੰਕੌਰ ਕਿਹੜੇ ਪਿੰਡ ਤੋਂ ਆ ਤੁਸੀਂ ਅੰਗ ਹੈ ਪਤਨ ਹਰੀਆਂ ਨੂੰ ਅਮਤਾ ਕਿਵੇਂ ਲੱਗੇ ਪਤਾ ਲੱਗਿਆ ਤੁਹਾਡਾ ਬੱਚਾ ਜਿਹੜਾ ਹੈਗਾ ਸਾਨੂੰ ਜੀ ਪਤਾ ਕੱਲ ਪਰਸੇ ਲੱਗਾ ਵਾ ਪਰਸੇ ਸਾਨੂੰ ਪਤਾ ਲੱਗਾ ਵਾ ਹਾਂਜੀ ਤੁਹਾਨੂੰ ਤੁਹਾਨੂੰ ਵੀਡੀਓਜ਼ ਪਤਾ ਲੱਗਾ ਤੁਹਾਨੂੰ ਕਿਹਨੇ ਦੱਸਿਆ ਫਿਰ ਤੁਹਾਡੇ ਬੱਚੇ ਬਾਰੇ ساری ਜਾਣਕਾਰੀ ਦਿੱਤੀ ਹੈ ਤੁਹਾਡਾ ਵਰਪੇ ਤੇ ਮੇਰੇ بیٹے ਨੇ ਮੈਨੂੰ ਦੱਸਿਆ ਮੈਂ ਪੜੀ ਤਾਂ ਹੈ ਨਹੀਂ ਆ ਇਹਨਾਂ ਨੇ ਦੱਸਿਆ ਜੀ ਇਸ ਤਰ੍ਹਾਂ ਦਾ ਕੰਨੂ ਅਜੇ ਹਸਪਤਲ ਦਾਖਲਿਆ ਪਟਿਆਲੇ ਨੂੰ ਤੇ ਮੈਂ ਕਿਹਾ ਅੱਜ ਹੀ ਜਾਣਾ ਹੈ ਮੈਂ ਕਿਹਾ ਨਹੀਂ ਅੱਜ ਤੂੰ ਇਹ ਬਾਬਾ ਜੀ ਨਾਲ ਗੱਲ ਕੀਤੀ ਮੈਂ ਕਿਹਾ ਤੁਸੀਂ ਅੱਜ ਆ ਜਿਓ ਤੇ ਮੁੜ ਕੇ ਅਗਲੇ ਦਿਨ ਨਹੀਂ बच्चा तोरे आवेगा अच्छा हां जी बच्चा कितने साल या लगे तो या लगा तोरे बच्चा साल साल पूरा हो गया साल हो गया हां बच्चे नु कौन ਲੈ ਕੇ ਆਇਆ ਕਿਨੇ ਵਿੱਚ ਹੈ बच्चा किने ਵਿੱਚ ਚਲਦੀ ਹੈ बच्चा ਲੈ ਕੇ ਆਇਆ ਇਹ ਇਹ ਵੱਡਾ ਲड़का बच्चा किने थीगा ਵੱਡੇ ਲੜਕੇ ਨੇ ਕਿੰਨੇ ਦੇ ਵਿੱਚ ਕਿਹਨੇ ਦੇ ਵਿੱਚ ਕਿਹਨਾ ਹੋਣਾ ਹੋਣਾ ਮਿੰਨੂ ਦਾ ਕਹਿ ਗੱਲ ਦਾ ਪਤਾ ਨਹੀਂ ਹੈ ਹੈ ਕਿ ਨਾ ਬਾਬਾ ਜੀ ਮਿੰਨੂ ਤਰਸੋ ਲਓ ਤੁਸੀਂ ਦੱਸੋ ਜਿਹੜੀ ਗੱਲ ਹੈ ਕੋਈ ਗੱਲ ਹੋਣਾ ਮੈਂ ਕਿਹਾ ਮੈਂ ਕਿਹਾ ਬੇਟਾ ਤੂੰ ਸਾਢੇ 3 ਲੱਖ ਦਾ ਮੁੰਡਾ ਮੁੱਲ ਵੇਚਿਆ ਵਾ ਇੰਨਾ ਨਹੀਂ ਮਾਤਾ ਮੈਂ ਤੁਰਿਆ ਆਉਣਾ ਵਾ ਟਰਾਲਾ ਲੈ ਕੇ ਮੈਂ ਤੁਰਿਆ ਆਉਣਾ ਵਾ ਵੇਖਾ ਗੱਲ ਨਿਬੜਨੀ ਤੇਰੇ ਆਇਆ ਠੀਕ ਹੈ ਨਾ ਜੋ ਵੀ ਗੱਲ ਤੇਰੇ ਆਇਆ ਨਿਬੜਨੀ ਤੇਰੇ ਘਰ ਦੀ ਵੀ ਨਾਲ ਆ ਬਈ ਦੋਵੇਂ ਆਓ ਠੀਕ ਹੈ ਨਾ ਤੁਸੀਂ ਕੀ ਕਹਿਣਾ ਚਾਹੁੰਦੇ ਤੁਹਾਡੇ ਬੱਚੇ ਦੇ ਮੁੰਡੇ ਦੀ ਕੀ ਕਾਰਵਾਈ ਹੋਣੀ ਚਾਹੀਦੀ ਆ ਅਹੀਂ ਦੇਖੋ ਉਹਨੇ ਕਾਰਵਾਈ ਕੀ ਜੇ ਉਹਨੇ ਖਾਦੇ ਉਹਨਾਂ ਦੇ ਪੈਸੇ ਤੇ ਆਪੇ ਉਹ ਫਿਰ ਅਹੀਂ ਅਹੀਂ ਨਹੀਂ ਖਾਦੇ ਨਾ ਹੀ ਤਿਆਰ ਪਈਆ ਨਾ ਹਨ ਕੋ ਲੋੜ ਬੋਤਰੇ ਦੇ ਪੈਸੇ ਖਾਣੇ ਮਤਲਬ ਤੁਹਾਡੇ ਪੁੱਤ ਨੂੰ ਜਿਹੜੀ ਉਹਨੇ ਗਲਤੀ ਕੀਤੀ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ ਹਾਂ ਮੈਨੂੰ ਨਹੀਂ ਮਿਲਣੀ ਚਾਹੀਦੀ ਹੈ ਜੇ ਮੈਨੂੰ ਸਜ਼ਾ ਮਿਲੀ ਹੈ ਨਾ ਸਾਲ ਪਰ ਵੱਡੇ ਬਾਰੇ ਸਾਲ ਪਰ ਸਜ਼ਾ ਮਿਲੀ ਮੈਨੂੰ ਪੁੱਤਰੇ ਬੱਚੇ ਦੇ ਉੱਤੇ ਇਤਨੇ ਜ਼ੁਲਮ ਕੀਤੇ ਗਏ ਹਾਂ ਜ਼ੁਲਮ ਕੀਤੇ ਗਏ ਬੱਚੇ ਨਾਲ ਮੇਰੇ ਪੁੱਤਰੇ ਨਾਲ ਐਡੇ ਵੱਡੇ ਜ਼ੁਲਮ ਕੀਤੇ ਗਏ ਮੈਂ ਕਿਹੜਾ ਜਣਾ ਦੱਸੂ ਉਹ ਸੰਸਥਾ ਦਾ ਕੀ ਕਹਿਣਾ ਚਾਹੁੰਦੇ ਹੋ ਸੰਸਥਾ ਵੱਲੋਂ ਜਿਹੜੇ ਤੁਹਾਡੇ ਪੋਤੇ ਨੂੰ ਲੈ ਕੇ ਆਏ ਤੇ ਸੇਵਾ ਕੀਤੀ ਤੁਹਾਨੂੰ ਵੀ ਮਿਲਾਇਆ ਸੰਸਥਾ ਬਾਰੇ ਕੀ ਕਹਿਣਾ ਚਾਹੁੰਦੇ ਮੈਂ ਇਹਨਾਂ ਬਾਰੇ ਇਹਨਾਂ ਦਾ ਧੰਨਵਾਦ ਮੈਂ ਕਹੀ ਨਹੀਂ ਵੀ ਇਹਨਾਂ ਦਾ ਸ਼ਾਬਾਸ਼ ਜਿਨਾ ਨਹੀਂ ਮੇਰਾ ਬੱਚਾ ਮਿਲਦਾ ਮੈਂ ਇਹਨਾਂ ਦਾ ਜੂੜੀ ਅਣਜਣ ਨੇ ਮੈਂ ਇਹਨੂੰ ਗੋਲਨੀ ਕੋਲ ਆਹ ਬੱਚਾ ਤੁਸੀਂ ਲੈ ਕੇ ਜਾਓਗੇ ਉਹ ਵੇਖ ਲਾਂਗੇ ਸਵੇਰੇ ਕੀ ਕੀ ਕਰਨੇ ਆ ਜਿ ਤਰ੍ਹਾਂ ਇਹ ਕਹਿਣਗੇ ਅਸੀਂ ਇਹਨਾਂ ਦੇ ਪਿੱਛੇ ਧੰਨਵਾਦ ਜਾਓ ਦੇ ਹਾਂਜੀ ਮੇਰਾ ਨਾਮ ਹੈਗਾ ਜੀ ਪਾਲ ਸਿੰਘ ਖਰੋੜ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਜੀ ਭਾਸੋਂ ਰੋਡ ਦੇ ਉੱਪਰ ਸੰਸਥਾ ਜੀ ਪਿਛਲੇ 5 ਸਾਲ ਤੋਂ ਜਿਹੜੇ ਬੰਦੂਆ ਮਜ਼ਦੂਰ ਲਾवारिस ਮੰਦਭੁੱਦੀ ਇਨਸਾਨਾਂ ਲਈ ਸਸਤਾ ਕੰਮ ਕਰ ਰਹੀ ਹੈ ਜੀ ਪਾਲ ਜੀ ਇਹ ਬੱਚੇ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ ਕੀ ਚਾਰ ਪੰਜ ਦਿਨ ਪਹਿਲਾਂ ਅਦਿਸ਼ਤ ਨਮਕੀ ਮੋੜ ਸਾਹਮਣੇ ਆਇਆ ਅਸਲ ਇਹਦੇ ਵਿੱਚ ਅੱਜ ਸਾਨੂੰ ਇਹਦੀ ਦਾਦੀ ਤੇ ਇਹਦਾ ਚਾਚਾ ਤੇ ਛੋਟਾ ਭਰਾ ਮਿਲਦਾ ਜੀ ਅਸਲ ਬੱਚੇ ਦਾ ਪਰਿਵਾਰ ਮਿਲਦਾ ਤਾਂ ਉੱਥੋਂ ਇਹ ਚੀਜ਼ ਪਤਾ ਲੱਗਦੀ ਆ ਵੀ ਜਿਹੜਾ ਇਹਦਾ ਫਾਦਰ ਆ ਉਹਨੇ ਆਪਣਾ ਵਿਆਹ ਕਰਵਾ ਲਿਆ ਕਿਤੇ ਤੇ ਇਹਦੀ ਮਦਰ ਨੇ ਆਪਣਾ ਕਰਾ ਲਿਆ ਤਾਂ ਇਹ ਦੋ ਭਰਾ ਨੇ ਜੀ ਔਰ ਦੱਸਣਾ ਚਾਹੁੰਦੇ ਆ ਜੀ ਇਹ ਜ਼ਿਮੀਂਦਾਰ ਪਰਿਵਾਰ ਨਾਲ ਖੇਤੀਬਾੜੀ ਕਰਨ ਵਾਲਾ ਪਰਿਵਾਰ ਨਾਲ ਸੰਬੰਧਿਤ ਨੇ ਜੀ ਇਹ ਖੇਤੀ ਕਰਨ ਦੇ ਇਹਦੇ ਮਾਪੇ ਬੱਚੇ ਦੇ ਔਰ ਇਹ ਵੀ ਬੱਚਾ ਜ਼ਿਮੀਂਦਾਰ ਪਰਿਵਾਰ ਦੇ ਨਾਲ ਉਸ ਤੋਂ ਬਾਅਦ ਕੀ ਹੁੰਦਾ ਜੀ ਇਸ ਬੱਚੇ ਦੇ ਉੱਪਰ ਜਦੋਂ ਇਹਦੀ ਦਾਦੀ ਮਿਲਦੀ ਆ ਸਾਨੂੰ ਤਾਂ ਦਾਦੀ ਨੇ ਦੱਸਿਆ ਵੀ ਪਿਛਲੇ 1 ਸਾਲ ਤੋਂ ਬੱਚਾ ਸਾਨੂੰ ਮਲਾਇਆ ਹੀ ਨਹੀਂ ਜਾ ਰਿਹਾ ਵੀ ਮੇਰੇ ਪੁੱਤ ਨਹੀਂ ਵੇਚਦਾ ਬੱਚਾ ਤਾਂ ਉਹਨਾਂ ਨੇ ਇਹ ਵੀ ਦੱਸਿਆ ਚਾਚੇ ਨੇ ਵੀ ਇਹ ਜਿਹੜਾ ਮੇਰਾ ਭਰਾ ਮਤਲਬ ਚਾਚਾ ਕਹਿੰਦਾ ਵੀ ਮੈਂ ਟਰੱਕ ਤੇ ਉਹਦੇ ਨਾਲ ਗਿਆ ਸੀ ਬਹਾਨੇ ਨਾਲ ਉਹਨੂੰ ਕਿਹਾ ਵੀ ਤੂੰ ਮੈਨੂੰ ਬੱਚਾ ਤਾਂ ਮਲਾ ਦੇ ਮੇਰੀ ਗੱਲ ਕਰਾ ਦੇ ਕਹਿੰਦਾ ਪਰ ਉਹਨੇ ਮੈਨੂੰ ਲਾਸਟ ਚ ਖਿੱਚ ਕੇ ਇਹ ਗੱਲ ਕਹੀ ਪਹਿਲਾਂ ਤਾਂ 1 ਸਾਲ ਤੋਂ ਗੱਲ ਨਹੀਂ ਕਰਾਈ ਮਲਾਇਆ ਨਹੀਂ ਬਹਾਨੇ ਲਾਉਂਦਾ ਰਿਹਾ ਵਕ ਵਕ ਝੂਠ ਬੋਲਦਾ ਰਿਹਾ ਵੀ 1 ਸਾਲ ਬਾਅਦ ਜਦੋਂ ਮੈਂ ਟਰੱਕ ਤੇ ਗਿਆ ਉਹਨੇ ਮੈਨੂੰ ਉੱਥੇ ਕਿਹਾ ਖਿੱਚ ਕੇ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ ਤੇ ਮੈਂ ਬੱਚਾ 3.5 ਲੱਖ ਰੁਪਏ ਦੇ ਵਿੱਚ ਵੇਚ ਚੁੱਕਿਆ ਜੀ ਤੁਹਾਨੂੰ ਕਿਵੇਂ ਲੱਗਦਾ ਦਬਾਅ ਕੀਤਾ ਇਸ ਟਾਈਮ ਤੇ ਬਾਪ ਵੀਰੇ ਟਰੱਕ ਡਰਾਈਵਰ ਆ ਉਹ ਹੁਣ ਉਹਦੀ ਇੱਕ ਦੋ ਦਿਨ ਦੇ ਵਿੱਚ ਆਉਣ ਦੇ ਚਾਂਸ ਨੇ ਜੀ ਅਸੀਂ ਇਹ ਬੇਨਤੀ ਕਰਦੇ ਹਾਂ মিডিਆ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਇਹਦੀ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਦੇਖੋ ਜੇਕਰ ਬੱਚੇ ਨੂੰ ਵੇਚਿਆ ਗਿਆ ਤਾਂ ਬੱਚੇ ਦੇ ਬਾਪ ਦੇ ਉੱਪਰ ਮਾਂ ਨੇ ਵੀ ਮੰਗ ਕੀਤੀ ਚਾਚੇ ਨੇ ਵੀ ਮੰਗ ਕੀਤੀ ਵੀ ਬੱਚੇ ਦੇ ਬਾਪ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹਨੂੰ ਵੇਚਿਆ ਉਹ ਮਨੀ ਸ਼ਰਮਾ ਦੀ ਮਾਂ ਜਾਂ ਜਿਹਨੂੰ ਵੀ ਵੇਚਿਆ ਅਸੀਂ ਇਹ ਬੇਨਤੀ ਕਰਾਂਗੇ ਉਹਨਾਂ ਨੂੰ ਜਰੂਰ ਜਿਹੜਾ ਬੰਦੀ ਸਜ਼ਾ ਦਿੱਤੀ ਜਾਵੇ ਦੇਖੋ ਬੱਚੇ ਦੇ ਉੱਪਰ ਇੰਨਾ ਤਸ਼ੱਦਦ ਹੋਇਆ ਇੱਕ ਵਾਰੀ ਦੁਨੀਆ ਹਿੱਲ ਗਈ ਵੀ ਇੱਕ ਬੱਚੇ ਨੇ ਸਾਲ ਡੇਢ ਸਾਲ ਕਿਵੇਂ ਕੱਟਿਆ ਹੋਊਗਾ ਇੱਕ ਇੱਕ ਦਿਨ ਕਿ ਕਿ ਪਲ ਕਿਵੇਂ ਉਸ ਜਿਹੜੀ ਜਲਾਦ ਇਨਸਾਨਾਂ ਤੋਂ ਕਿਵੇਂ ਤਸ਼ੱਦਦ ਚ ਆਈ ਹੋਊਗੀ ਤੁਸੀਂ ਇਹ ਸਾਰੇ ਸਾਰੇ ਭੈਣ ਭਰਾ ਆਪਾਂ ਬੱਚਿਆਂ ਵਾਲਿਆਂ ਪਸੋਚ ਕੇ ਦੇਖੀਏ ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ ਕਾਰਨ ਕੀ ਸੀ ਬੱਚੇ ਨੂੰ ਵੇਚਣ ਦਾ ਬੇਕਾਰਨ ਤਾਂ ਇਹ ਸੀਗਾ ਜੀ ਦੇਖੋ ਜਿਹੜਾ ਜਿਹੜੇ ਮਾਪੇ ਨੇ ਬੱਚੇ ਦੇ ਉਹ ਵੱਖ-ਵੱਖ ਹੋ ਗਏ ਉਹਨਾਂ ਨੇ ਵੱਖ-ਵੱਖ ਵਿਆਹ ਕਰਾ ਲਿਆ ਤਾਂ ਉਸ ਤੋਂ ਬਾਅਦ ਇਹ ਦੋਏ ਬੱਚਿਆਂ ਨੂੰ ਸਾਹਮਣੇ ਵਾਲਾ ਕੋਈ ਨਾ ਮਿਲਿਆ ਚਾਚਾ ਵੀ ਆਪਣੇ ਕੰਮਾਂ 'ਚ ਬਿਜ਼ੀ ਦਾਦੀ ਹੁਣ ਬਜ਼ੁਰਗ ਹੋ ਗਈ ਦਾਦੀ ਨੇ ਕੋਸ਼ਿਸ਼ ਤਾਂ ਕੀਤੀ ਵੀ ਮੈਂ ਸਾਂਭੂਗੀ ਪਰ ਗਰੀਬੀ ਵੀ ਕਿਤੇ ਨਾ ਕਿਤੇ ਮਾਰਦੀ ਆ ਉਹਨਾਂ ਨੇ ਇੱਕ ਬੱਚਾ ਕਿਸੇ ਗੁਰਦੁਆਰਾ ਸਾਹਿਬ 'ਚ ਦਿੱਤਾ ਛੋਟਾ ਭਰਾ ਜਿਹੜਾ ਬੱਚੇ ਦਾ ਉਹਦੀ ਉੱਥੇ ਪੜ੍ਹਾਈ ਵੀ ਚੱਲ ਰਹੀ ਆ ਤੇ ਚਲੋ ਉੱਥੇ ਇੱਥੇ ਨਾਲੋਂ ਹਾਲਾਤ ਠੀਕ ਨੇ ਉਸ ਤੋਂ ਬਾਅਦ ਜਿਹੜਾ ਇਹ ਬੱਚਾ ਸੀ ਇਹ ਬੱਚਾ ਇਹਦਾ ਬਾਪ ੱੱਕੇ ਨਾਲ ਖੋਲਿਆ ਆ ਦਾਦੀ ਤੋਂ ਮਤਲਬ ਉਹਨਾਂ ਨੇ ਕਿਹਾ ਵੀ ਅਸੀਂ ਦੇਣਾ ਨਹੀਂ ਕਹਿੰਦਾ ਵੀ ਮੈਂ ਕਿਸੇ ਸਕੂਲ 'ਚ ਪੜ੍ਹਨ ਪਾਉਣਾ ਵੀ ਉੱਥੇ ਛੱਡਣਾ ੱੱਕੇ ਨਾਲ ਖੋ ਕੇ ਲਿਆ ਕੇ ਉਸ ਤੋਂ ਬਾਅਦ ਅੱਜ ਜਿਹੜਾ ਇਹ ਬੱਚਾ ਮਿਲਦਾ ਤੇ ਦਾਦੀ ਨੇ ਦੱਸਿਆ ਵੀ ਸਾਨੂੰ ਪਤਾ ਲੱਗੇ ਵੀ ਨਹੀਂ ਸਾਡੇ 35 ਲੱਖ ਰੁਪਏ ਦੇ ਵਿੱਚ ਜਾਨਾ ਤੁਹਾਡੇ ਨਾਲ ਕਿਤਾ ਸੰਪਰਕ ਕੀਤੀ ਦੇਖੋ ਪਰਿਵਾਰ ਨੂੰ ਅਸੀਂ ਲੱਭ ਰਹੇ ਸੀਗੇ ਜੀ ਸਾਨੂੰ ਇਹ ਸੀ ਵੀ ਜਿੰਨਾ ਚਿਰ ਸਾਨੂੰ ਪਰਿਵਾਰ ਨਹੀਂ ਮਿਲਦਾ ਉਦੋਂ ਹੀ ਗੱਲ ਸਾਰੀ ਪਤਾ ਲੱਗਣੀ ਆ ਫਿਰ ਪਰਵਾਹ ਪਰਿਵਾਰ ਨੂੰ ਲੱਭਦੇ ਲੱਭਦੇ ਅਸੀਂ ਉੱਥੇ ਤੱਕ ਪਹੁੰਚਦੇ ਹਾਂ ਹਰੀਕੇ ਪੱਤਨ ਦੇ ਨੇੜੇ ਇੱਕ ਦੋ ਜਿਹੜੇ ਛੋਟੇ ਜਿਹੇ گاؤں ਨੇ ਪਿੰਡ ਨੇ ਉੱਥੇ ਰਹਿੰਦੇ ਨੇ ਤਾਂ ਫਿਰ ਸਾਨੂੰ ਕਿਸੇ ਰਿਸ਼ਤੇਦਾਰ ਨੇ ਚਾਚੇ ਨੇ ਵੀਡੀਓ ਸਾਡੀ ਦੇਖ ਕੇ ਕਾਲ ਕੀਤੀ ਵੀ ਅਸੀਂ ਪਰਿਵਾਰ ਵਾਲੇ ਫਿਰ ਸਾਡੀ ਪੱਕੀ ਜਾਂਚ ਪੜਤਾਲ ਹੋਣੀ ਸ਼ੁਰੂ ਹੋ ਗਈ ਫਿਰ ਅਸੀਂ ਪਰਿਵਾਰ ਨੂੰ ਸਾਡੇ ਕੋਲੇ ਲੈ ਕੇ ਆਉਣੀ ਆ ਫਿਰ ਅਗਲੀ ਜਿਹੜੀ ਕਾਰਵਾਈ ਤੁਹਾਡੇ ਸਾਹਮਣੇ ਪਾਪਾ ਜੀ ਹੁਣ ਜਿੰਨਾ ਪਰਿਵਾਰ ਨੂੰ ਜਿੰਨਾ ਸਾਦਤ ਬੱਚੇ ਨੂੰ ਸਾਦਤ ਹੋਈ ਹੈ ਬੱਚੇ ਦੇ ਉੱਤੇ ਲੋਕ ਕੀਤੇਗੇ ਮਾਰ ਕੁੱਟ ਕੀਤੀ ਗਈ ਤੁਹਾਨੂੰ ਮਤਲਬ ਹੁਣ ਤੁਸੀਂ ਵੀ ਇਹਨੂੰ ਪਰਿਵਾਰ ਵੀ ਮਿਲਾ ਰਹੇ ਹੋ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਜਾਏਗੀ ਦਬਾਬ ਦੇ ਕੇ ਜਾਂ ਨਹੀਂ ਦੇਖੋ ਵੀਰੇ ਅਸੀਂ ਇਸ ਕੇਸ ਨੂੰ ਐਨ ਪੂਰਾ ਤਰੀਕੇ ਨਾਲ ਲੜਾਂਗੇ ਜੀ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਅਸੀਂ ਪਹਿਲਾਂ ਵੀ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਅੱਜ ਤੋਂ 3 ਸਾਲ ਪਹਿਲਾਂ ਇੱਕ ਗੱਜੂ ਮਾਜਰੇ ਪਿੰਡ ਦੇ ਵਿੱਚ ਕੇਸ ਹੋਇਆ ਸੀ ਇੱਕ ਬੱਚੇ ਨੂੰ ਦੋ ਦਰਿੰਦੇ ਜਿਹੜੇ ਕਹਿੰਦੇ ਜਲਾਦ ਇਨਸਾਨ ਇੱਕ ਉਹਨੂੰ ਤਸ਼ੱਦਦ ਕਰਦੇ ਸੀ ਔਰ ਇੱਕ ਧੀ ਨਾਲ ਗਲਤ ਕਰਦੇ ਸੀ ਉਹ ਕੇਸ ਵੀ ਅਸੀਂ ਪਿਛਲੇ 3 ਸਾਲ ਤੋਂ ਪੈਰਵਾਈ ਕਰ ਰਹੇ ਹਾਂ ਤੇ ਗੁਰੂ ਸਾਹਿਬ ਸਾਨੂੰ ਤਾਕਤ ਦਿੰਦੇ ਨੇ ਸੰਗਤ ਦੇ ਸਾਥ ਨਾਲ ਇਹ ਸੰਸਥਾ ਚੱਲ ਰਹੀ ਹੈ ਜੀ ਸਾਡੇ ਕੋਲ ਇਸ ਟਾਈਮ 150 ਮੈਂਬਰ ਆਲਰੇਡੀ ਰਹਿ ਰਹੇ ਆ ਸੰਸਥਾ ਦੇ ਵਿੱਚ ਜਿਹੜੇ ਇਦਾਂ ਹੀ ਘਰਾਂ ਚੋਂ ਛੜਾਏ ਨੇ ਉਹਨਾਂ ਦੀ ਗਿਣਤੀ ਵੀ ਬਹੁਤ ਆ ਮਤਲਬ ਅਸੀਂ ਇਸ ਕੇਸ ਦੇ ਵਿੱਚ ਪੈਰਵਾਈ ਕਰਾਂਗੇ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਅਗੇ ਦੇਖੋ ਜੇ ਪ੍ਰਸ਼ਾਸਨ ਬਰੀਕੀ ਨਾਲ ਜਾਂਚ ਕਰ ਲੂਗਾ ਤਾਂ ਕਈ ਮੁਜਲਮ ਫੜੇ ਜਾਣਗੇ ਤੇ ਹੋਰ ਪਤਾ ਨਹੀਂ ਕਿੰਨੇ ਕੁ ਬੱਚੇ ਜਿਹੜੇ ਇਦਾਂ ਦੇ ਤਸ਼ੱਦਦ ਚੋਂ ਨਿਕਲ ਸਕਣਗੇ ਤੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਆਂਡ ਗਵਾਨ ਸਾਡੇ ਲੋਕਾਂ ਨੂੰ ਭੈਣ ਭਰਾਵਾਂ ਨੂੰ ਜੇ ਕਿਤੇ ਇਹ ਜੀ ਗੱਲ ਹੁੰਦੀ ਆ ਤਾਂ ਆਪਣੇ ਵਾਲੇ ਦਿਵਾਲੇ ਐਸਜੀਐਮ ਸਾਹਿਬ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਐਸਐਸਪੀ ਸਾਹਿਬ ਨੂੰ ਕਿਸੇ ਪੁਲਿਸ ਨੂੰ ਜਰੂਰ ਇਨਫੋਰਮੇਸ਼ਨ ਦਿਓ ਚਾਹੇ ਗੁਪਤ ਤਰੀਕੇ ਨਾਲ ਦਿਓ ਜੇਕਰ ਤੁਸੀਂ ਕਿਸੇ ਸੰਸਥਾ ਨੂੰ ਜਾਣਦੇ ਹੋ ਤਾਂ ਸੰਸਥਾ ਨੂੰ ਇਨਫੋਰਮੇਸ਼ਨ ਜਰੂਰ ਦਿਓ ਤਾਂ ਜੋ ਆਪਾਂ ਉਹਨਾਂ ਬੱਚਿਆਂ ਨੂੰ ਤੁਸੀਂ ਰਿਕਵਰੀ ਕੀਤਾ ਉਹਨਾਂ ਵੱਲੋਂ ਇਸ ਚੀਜ਼ ਤੇ ਜਿਵੇਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਇਹ ਇਨਫੋਰਮੇਸ਼ਨ ਤੁਹਾਨੂੰ ਮਿਲੀ ਹੈ ਉਹਨਾਂ ਨੂੰ ਮਿਲੀ ਇਸ ਮੰਤਰੀ ਤੁਸੀਂ ਕੀ ਕਹਿਣਾ ਹੈ ਦੇਖੋ ਇਹ ਚੀਜ਼ ਦੇ ਜੁਤਾ ਕੋਈ ਨਹੀਂ ਬਚਿਆ ਹੈਗਾ ਪਰ ਇਹ ਚੀਜ਼ ਨਾ ਕਿਤੇ ਨਾ ਕਿਤੇ ਉਹਨਾਂ ਨਾਲ ਸੰਪਰਕ ਵੀ ਨਹੀਂ ਬਣ ਪਾਉਂਦਾ ਇੱਕ ਬੰਦਾ ਹੁਣ ਸਾਡੀ ਵੀਡੀਓ ਦੇਖਦਾ ਹੁੰਦਾ ਉਹਨੂੰ ਕਿਤੇ ਨਾ ਕਿਤੇ ਨੇੜੇ ਅਸੀਂ ਲੱਗਦੇ ਹਾਂ ਵੀ ਜਿਹੜਾ ਵੀਡੀਓ ਦੇਖਦੇ ਨੇ ਉਹਨੂੰ ਆਪਣੀ ਇਨਫੋਰਮੇਸ਼ਨ ਦਿੰਨੇ ਆ ਉਹ ਕਿਤੇ ਨਾ ਕਿਤੇ ਦੁਸ਼ਮਣੀ ਤੋਂ ਵੀ ਡਰਦੇ ਹੁੰਦੇ ਨੇ ਇੱਕ ਵੀ ਜੇ ਅਸੀਂ ਪ੍ਰਸ਼ਾਸਨ ਕੋਲ ਜਾਵਾਂਗੇ ਕਿ ਸਾਡਾ ਨਾਮ ਇਹਨਾਂ ਦੱਸਦੇ ਹਨਾ ਕੋਈ ਸਾਡੇ ਤੇ ਉਹਨੂੰ ਵਿਸ਼ਵਾਸ ਹੋਊਗਾ ਸੰਸਥਾ ਪਿਛਲੇ 5 ਸਾਲ ਤੋਂ ਕੰਮ ਕਰ ਰਹੀ ਆ ਅਸੀਂ ਅੱਜ ਤੱਕ ਇਤਲਾਹ ਦੇਣ ਵਾਲੇ ਬੰਦੇ ਦਾ ਨਾਮ ਕਦੇ ਵੀ ਜਿਹੜਾ ਮੈਸ਼ਰ ਨਹੀਂ ਕੀਤਾ ਜੀ ਹੁਣ ਬੱਚੇ ਨੂੰ ਕਸਟਡੀ ਦੀ ਗੱਲ ਕਰੀਏ ਕਸਟਡੀ ਕਿਹਦੇ ਬੱਚ ਆ ਫੇਸ ਉਹ ਵੀ ਠੀਕ ਹੋ ਰਿਹਾ ਇੱਕ ਚੀਜ਼ ਹੋਰ ਦੱਸਣਾ ਚਾਹੁੰਦੇ ਹਾਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਬੱਚੇ ਦੀ ਬਾਹ ਸਾੜੀ ਗਈ ਸੀ ਇਸ ਲੇਡੀ ਨੇ ਜਿਹੜਾ ਗੁੱਸੇ ਦੇ ਵਿੱਚ ਗਰਮ ਪਾਣੀ ਝ ਧੱਕਾ ਦਿੱਤਾ ਸੀ ਬੱਚੇ ਨੂੰ ਸਾਡੇ ਕੋਲ ਉਹ ਵੀ ਫੋਟੋ ਹੈਗੀ ਆ ਪੂਰੀ ਬਾਹ ਕਿਉਂਕਿ ਹੁਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਗਵਾਂਡੀਆਂ ਨੇ ਸਾਨੂੰ ਵੱਖ-ਵੱਖ ਥਾਵਾਂ ਤੋਂ ਵੀਡੀਓ ਭੇਜਣੀਆਂ ਫੋਟੋਆਂ ਭੇਜਣਾ ਸ਼ੁਰੂ ਕਰਤੀਆਂ ਵੀ ਇਹ ਸਾਨੂੰ ਫੁਲਾਣੇ ਮਹੀਨੇ ਮਿਲਿਆ ਸੀ ਸਾਨੂੰ ਫੁਲਾਣੀ ਥਾਂ ਤੇ ਮਿਲਿਆ ਸੀ ਬੱਚਾ ਕਿਉਂਕਿ ਇਹ ਪਹਿਲਾਂ ਲੇਡੀ ਜਿਹੜੀ ਮਨੀ ਸ਼ਰਮਾ ਹੈ ਇਹ ਪਹਿਲਾਂ ਗੋਵਿੰਦ ਬਾਗ ਰਹਿੰਦੀ ਸੀ ਉੱਥੇ ਇਸ ਬੱਚੇ ਦੇ ਉੱਪਰ ਤਸ਼ੱਦ ਬੱਚਿਆਂ ਨੂੰ ਬਿਲਕੁਲ ਸਿਵਾਵਾਂਗੇ ਜੀ ਪੜ੍ਹਾਵਾਂਗੇ ਲਿਖਾਵਾਂਗੇ ਜਦੋਂ 18 ਸਾਲ ਦਾ ਹੋ ਗਿਆ ਉਹਨੇ ਜਿੱਥੇ ਰਹਿਣਾ ਜੋ ਕਹੂਗਾ ਮੇਰਾ ਵਿਆਹ ਕਰੋ ਜਾਂ ਮੈਨੂੰ ਕਿਤੇ ਕੰਮ ਲਵਾਓ ਕਿਤੇ ਵੀ ਉਹ ਅਸੀਂ ਹਰ ਪੱਖ ਤੋਂ ਸਸਤਾ ਨਾਲ ਖੜੂਗੀ ਜੀ ਔਰ ਉਸ ਤੋਂ ਬਾਅਦ ਉਹਨੇ ਜਿੱਥੇ ਰਹਿਣਾ ਉਹ ਜਿੱਥੇ ਉਹਨੇ ਸੇਵਾ ਕਰਨੀ ਉਹ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਨਾ ਉੱਥੇ ਉਹਨੂੰ ਜਿਹੜਾ ਕਾਰੋਬਾਰ ਕਰਕੇ ਜੀਤਾ ਦੇਣਾ ਕਾਰੋਬਾਰ ਕਹਿੰਦੇ ਅਸੀਂ ਲੈ ਕੇ ਜਾਵਾਂਗੇ ਦੇਖੋ ਪਰਿਵਾਰ ਨੇ ਤਾਂ ਪਹਿਲਾਂ ਜਿਹੜੀ ਇਹ ਸਾਰਾ ਕੁਝ ਕੀਤਾ ਹਨਾ ਜੀ ਪਰਿਵਾਰ ਤੋਂ ਤਾਂ ਅਸੀਂ ਦੂਜੇ ਬੱਚੇ ਦੀ ਵੀ ਮੰਗ ਕਰ ਰਹੇ ਹਾਂ ਵੀ ਤੁਹਾਨੂੰ ਦੂਜਾ ਬੱਚਾ ਵੀ ਦੇ ਦਿਓ ਛੋਟਾ ਕਿ ਉਹ ਇਹਨੂੰ ਤੁਸੀਂ ਨਰਕ ਚ ਸਿੱਟੋਗੇ ਜਾ ਕੇ ਅੱਜ ਨਹੀਂ ਤਾਂ ਤੁਸੀਂ 6 ਮਹੀਨਿਆਂ ਨੂੰ ਇਹਨੂੰ ਫੇਰ ਉਸੇ ਹਾਲਾਤਾਂ ਚ ਭੇਜ ਦੋਗੇ ਤੇ ਅਸੀਂ ਕੋਸ਼ਿਸ਼ ਸਾਡੀ ਇਹ ਆ ਵੀ ਸਾਨੂੰ ਦੋਨੇ ਬੱਚੇ ਮਿਲ ਗਏ ਤਾਂ ਅਸੀਂ ਉਹਨੂੰ ਲਚਕਾਣੀ ਪਿੰਡ ਰੱਖ ਕੇ ਉਹਨੂੰ ਪੜਾਵਾਂਗੇ ਲਿਖਾਵਾਂਗੇ ਅੱਗੇ ਗੁਰੂ ਮਹਾਰਾਜ ਨੂੰ ਪਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ